ਸਤਿ ਸ਼੍ਰੀ ਅਕਾਲ ਜੀ। ਪਾਠ ਪੰਦਰਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਆਪਾਂ ਪਾਠ ਦੂਸਰਾ ਸ਼ੁਰੂ ਕਰਦੇ ਹਾਂ ਜੀ। ਉਸ ਨੇ ਮੈਨੂੰ ਪੁੱਛਿਆ, ਮੈਂ ਦੱਸਿਆ, ਬੇਟਾ, ਹੋਮ ਦਾ ਅਰਥ ਹੈ ਬਰਫ਼, ਕੰਠ ਦਾ ਅਰਥ ਹੈ ਸਰੋਵਰ, ਅਰਥਾਤ ਬਰਫ਼ ਦਾ ਸਰੋਵਰ। ਗੱਲ ਨੂੰ ਮੈਂ ਆਪ ਹੀ ਵਧਾਉਂਦਿਆਂ ਕਿਹਾ, ਹੇਮਕੁੰਟ ਸਥਾਨ ਹਿੰਦੂਆਂ ਅਤੇ ਸਿੱਖਾਂ ਦਾ ਇੱਕ ਸਾਂਝਾ ਸਥਾਨ ਹੈ। ਕਹਿੰਦੇ ਹਨ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛਲੇ ਜਨਮ ਵਿੱਚ ਇੱਥੇ ਤਪੱਸਿਆ ਕੀਤੀ ਸੀ। ਇਸ ਕਰਕੇ ਸਿੱਖ ਇਸ ਨੂੰ ਆਪਣਾ ਤੀਰਥ ਮੰਨਦੇ ਹਨ ਤੇ ਹਿੰਦੂ ਇਸ ਕਰਕੇ ਇਸ ਨੂੰ ਆਪਣਾ ਤੀਰਥ ਮੰਨਦੇ ਹਨ ਕਿਉਂਕਿ ਪਾਂਡਵਾਂ ਨੇ ਆਪਣੇ ਬਨਵਾਸ ਦੇ ਦੌਰਾਨ ਇੱਥੇ ਤਪ ਕੀਤਾ ਸੀ। ਸ਼੍ਰੀਨਗਰ ਤੱਕ ਦਾ ਰਸਤਾ ਬਹੁਤ ਵਧੀਆ ਰਿਹਾ। ਅਸੀਂ ਆਪਣੇ ਆਪ ਨੂੰ ਹਾਲੇ ਤਾਜ਼ਾ ਦਮ ਹੀ ਮਹਿਸੂਸ ਕਰ ਰਹੇ ਹਾਂ। ਇਸ ਲਈ ਅਸੀਂ ਅਗਲੀ ਯਾਤਰਾ ਲਈ ਬੱਸ ਲਈ ਤੇ ਗੋਬਿੰਦ ਘਾਟ ਵੱਲ ਚੱਲ ਪਏ ਚਾਲੇ ਪਾ ਦਿੱਤੇ। ਇੱਥੋਂ ਅੱਗੇ ਹੁਣ ਕਾਫੀ ਚੜ੍ਹਾਈ ਸੀ। ਕਾਫੀ ਦੇਰ ਚੱਲਣ ਤੋਂ ਬਾਅਦ ਬੱਸ ਇੱਕ ਥਾਂ ਤੇ ਜਾ ਕੇ ਰੁਕ ਗਈ। ਕੰਡਕਟਰ ਨੇ ਕਿਹਾ, ਜੋਸ਼ੀ ਮੱਠ ਆ ਗਿਆ ਹੈ, ਬੱਸ ਇੱਥੇ ਇੱਕ ਘੰਟਾ ਰੁਕੇਗੀ। ਪਾਪਾ ਨੇ ਸਾਨੂੰ ਦੱਸਿਆ ਕਿ ਜੋਸ਼ੀ ਮੱਠ ਵੀ ਇੱਕ ਪ੍ਰਸਿੱਧ ਤੀਰਥ ਸਥਾਨ ਹੈ। ਸਭ ਨੇ ਇੱਥੋਂ ਦੀ ਖੂਬਸੂਰਤੀ ਦਾ ਭਰਪੂਰ ਆਨੰਦ ਮਾਣਿਆ। ਬੱਸ ਇੱਥੇ ਇੱਕ ਘੰਟਾ ਰੁਕਣ ਤੋਂ ਬਾਅਦ ਗੋਬਿੰਦ ਘਾਟ ਚੱਲ ਪਈ। ਗੋਬਿੰਦ ਘਾਟ ਤੋਂ ਅਗਲਾ ਰਸਤਾ ਪੈਦਲ ਹੀ ਤੈਅ ਕਰਨਾ ਪੈਂਦਾ ਹੈ। ਇੱਥੋਂ ਅੱਗੇ ਬੱਸ, ਕਾਰਾਂ ਆਦਿ ਨਹੀਂ ਜਾ ਸਕਦੀਆਂ। ਗੋਬਿੰਦ ਘਾਟ ਵਿਖੇ ਇੱਕ ਬਹੁਤ ਵੱਡਾ ਗੁਰਦੁਆਰਾ ਹੈ। ਇੱਥੇ ਸੰਗਤਾਂ ਦੇ ਰਹਿਣ ਲਈ ਬਹੁਤ ਸਾਰੇ ਕਮਰੇ ਬਣੇ ਹੋਏ ਹਨ। ਇੱਥੇ ਗੁਰੂ ਦਾ ਲੰਗਰ ਹਰ ਵੇਲੇ ਚੱਲਦਾ ਰਹਿੰਦਾ ਹੈ। ਯਾਤਰੀ ਇੱਥੋਂ ਰਾਤ ਕੱਟਦੇ ਹਨ ਤੇ ਅਗਲੇ ਦਿਨ ਸਵੇਰ ਦੀ ਗੋਬਿੰਦ ਧਾਮ ਦੀ ਯਾਤਰਾ ਲਈ ਚੱਲ ਪੈਂਦੇ ਹਨ। ਇਹ ਰਸਤਾ ਲਗਭਗ ਤੇਰਾਂ ਚੌਦਾਂ ਕਿਲੋਮੀਟਰ ਦਾ ਹੈ। ਇਹ ਰਸਤਾ ਸਾਰਾ ਹੀ ਚੜ੍ਹਾਈ ਵਾਲਾ ਹੈ। ਅਗਲੇ ਦਿਨ ਅਸੀਂ ਵੀ ਸਵੇਰੇ ਹੀ ਗੋਬਿੰਦ ਧਾਮ ਨੂੰ ਚੱਲ ਪਏ। ਅਸੀਂ ਇਹ ਰਸਤਾ ਘੋੜਿਆਂ ਤੇ ਚੜ੍ਹ ਕੇ ਜਾਣ ਦਾ ਫੈਸਲਾ ਕੀਤਾ। ਘੋੜੇ ਇਹਨਾਂ ਉਬੜ ਖੋਬੜ ਖਾਬੜ ਰਸਤਿਆਂ ਰਾਹੀਂ ਚੱਲੇ ਜਾ ਰਹੇ ਸਨ। ਬਹੁਤ ਸਾਰੇ ਲੋਕ ਪੈਦਲ ਹੀ ਜਾ ਰਹੇ ਸਨ। ਇੱਕ ਇੱਥੋਂ ਦੀ ਹਰਿਆਵਲ ਤੇ ਤਾਜ਼ੀ ਹਵਾ ਮਨ ਨੂੰ ਇੱਕ ਅਜੀਬ ਹੀ ਕਿਸਮ ਦਾ ਆਨੰਦ ਦੇ ਰਹੀ ਸੀ। ਘੋੜਿਆਂ ਵਾਲੇ ਬਹੁਤ ਚੰਗੇ ਬੰਦੇ ਸਨ। ਉਹਨਾਂ ਸਾਨੂੰ ਕਿਹਾ ਦ੍ਰਿਸ਼ ਦ੍ਰਿਸ਼ਾਂ ਬਾਰੇ ਜਾਣਕਾਰੀ ਵੀ ਦੇਈ ਜਾ ਰਹੇ ਸਨ। ਰਸਤੇ ਵਿੱਚ ਇੱਕ ਬਹੁਤ ਵੱਡਾ ਗਲੇਸ਼ੀਅਰ ਆਇਆ। ਗਲੇਸ਼ੀਅਰ ਇੱਕ ਕਿਸਮ ਦਾ ਬਰਫ਼ ਦਾ ਜੰਮਿਆ ਹੋਇਆ ਪਲ ਹੀ ਹੁੰਦਾ ਹੈ ਪੁਲ ਹੀ ਹੁੰਦਾ ਹੈ। ਬਸ ਇਸ ਗਲੇਸ਼ੀਅਰ ਨੂੰ ਪਾਰ ਕਰਦੇ ਹੀ ਅਸੀਂ ਗੋਬਿੰਦ ਧਾਮ ਪੁੱਜ ਗਏ।
ਗੋਬਿੰਦ ਧਾਮ ਸਮੁੰਦਰੀ ਤਲ ਤੋਂ ਲਗਭਗ ਦਸ ਹਜ਼ਾਰ ਫੁੱਟ ਦੀ ਉਚਾਈ 'ਤੇ ਹੈ। ਇੱਥੋਂ ਵੀ ਇੱਕ ਬਹੁਤ ਵੱਡਾ ਗੁਰਦੁਆਰਾ ਹੈ। ਇੱਥੇ ਹੀ ਯਾਤਰੀਆਂ ਨੇ ਰਹਿਣ ਲਈ ਰਿਹਾਇਸ਼ ਦਾ ਵਧੀਆ ਪ੍ਰਬੰਧ ਹੈ। ਇੱਥੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਇਸ ਕਰਕੇ ਇੱਥੇ ਕੰਬਲਾਂ ਦੀ ਵੀ ਵਧੀਆ ਪ੍ਰਬੰਧ ਹੈ ਕੰਬਲਾਂ ਦਾ ਵੀ ਵਧੀਆ ਪ੍ਰਬੰਧ ਹੈ। ਸਭ ਇਹ ਨੂੰ ਇੱਥੇ ਰਾਤ ਕੱਟਣੀ ਹੀ ਪੈਂਦੀ ਹੈ, ਕਿਉਂਕਿ ਇੱਥੋਂ ਹੇਮਕੁੰਟ ਸਾਹਿਬ ਲਈ ਯਾਤਰਾ ਸਵੇਰੇ ਹੀ ਸ਼ੁਰੂ ਹੁੰਦੀ ਹੈ। ਅਸੀਂ ਵੀ ਰਾਤ ਇੱਥੇ ਹੀ ਕੱਟਣ ਲਈ ਕਮਰਾ ਲਿਆ, ਲੰਗਰ ਛਕਿਆ ਅਤੇ ਆਰਾਮ ਨਾਲ ਸੁੱਤੇ। ਅਗਲੇ ਦਿਨ ਅਸੀਂ ਹੇਮਕੁੰਟ ਸਾਹਿਬ ਲਈ ਚੱਲ ਪਏ। ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦਾ ਰਸਤਾ ਛੇ ਤੇ ਸੱਤ ਕਿਲੋਮੀਟਰ ਸੀ। ਇੱਥੋਂ ਅੱਗੇ ਘੋੜੇ ਵੀ ਨਹੀਂ ਸਨ ਨਹੀਂ ਸਨ ਜਾ ਸਕਦੇ। ਇਹ ਚੜ੍ਹਾਈ ਵੀ ਸਿੱਖੀ ਸਿੱਧੀ ਹੀ ਹੈ, ਇਸ ਕਰਕੇ ਇਹ ਰਸਤਾ ਕਾਫੀ ਕਠਿਨ ਹੈ। ਪਰੰਤੂ ਕਹਿੰਦੇ ਹਨ ਕਿ ਜਦੋਂ ਮਨ ਵਿੱਚ ਕਿਸੇ ਕੰਮ ਕਰਨ ਦੀ ਲਗਨ ਹੋਵੇ ਤਾਂ ਉਹ ਕੰਮ ਆਪਣੇ ਆਪ ਹੀ ਆਸਾਨ ਹੋ ਜਾਂਦੇ ਹਨ। ਅਸੀਂ ਰੱਬ ਦਾ ਨਾਂ ਲੈ ਕੇ ਚੜ੍ਹਾਈ ਚੜ੍ਹਦੇ ਗਏ। ਰਸਤੇ ਵਿੱਚ ਹੋਰ ਗਲੇਸ਼ੀਅਰ ਵੀ ਆਏ, ਜਿਨ੍ਹਾਂ ਨੂੰ ਆਸਾਨੀ ਨਾਲ ਪਾਰ ਕਰਦੇ ਹੋਏ ਅਸੀਂ ਸ੍ਰੀ ਹੇਮਕੁੰਟ ਸਾਹਿਬ ਜਾ ਪੁੱਜੇ। ਹੇਮਕੁੰਟ ਸਾਹਿਬ ਦਾ ਗੁਰਦੁਆਰਾ ਹੇਮਕੁੰਟ ਸਾਹਿਬ ਦਾ ਗੁਰਦੁਆਰਾ ਇੱਕ ਪਹਾੜੀ 'ਤੇ ਦੀ ਚੋਟੀ ਉੱਤੇ ਇੱਕ ਪੱਧਰੇ ਜਿਹੇ ਸਥਾਨ 'ਤੇ ਉਸਾਰਿਆ ਹੋਇਆ ਹੈ। ਇਸ ਦੇ ਨਾਲ ਨਿਰਮਲ ਜਲ ਦਾ ਸਰੋਵਰ ਹੈ, ਜੋ ਢਾਈ ਵਰਗ ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ। ਇਸ ਸਰੋਵਰ ਦਾ ਪਾਣੀ ਬਹੁਤ ਠੰਡਾ ਹੈ। ਅਸੀਂ ਇਸ ਵਿੱਚ ਇਸ਼ਨਾਨ ਕਰਨ ਲਈ ਜਿਉਂ ਹੀ ਵੜੇ, ਇੰਝ ਮਹਿਸੂਸ ਹੋਇਆ ਜਿਵੇਂ ਬਰਫ਼ ਵਿੱਚ ਹੀ ਜੰਮ ਗਏ ਹਾਂ। ਇਸ ਸਥਾਨ ਦੇ ਆਲੇ ਦੁਆਲੇ ਸੱਤ ਪਹਾੜੀਆਂ ਹਨ। ਇਹ ਪਹਾੜੀਆਂ ਬਰਫ਼ ਨਾਲ ਢਕੀਆਂ ਹੋਈਆਂ ਸਨ, ਇਸ ਕਰਕੇ ਇਸ ਨੂੰ ਸਤ ਸਪਤਸ਼੍ਰਿੰਗ ਕਹਿੰਦੇ ਹਨ ਜੀ। ਇਹ ਸੀ ਜੀ ਸਾਡਾ ਸੈਕਿੰਡ ਪਾਰਟ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਅਗਲਾ ਪਾਰਟ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।